ਕਲੱਚ ਪਲੇਟ ਵਾਲੇ ਤਵੇ ਨੂੰ ਬਾਈ ਆਪਾਂ ਲਾ ਦਈਏ ਕੱਟ। ਸਾਰੇ ਥੋੜੇ ਜਿਹੇ ਨਾ ਕਲੱਚ ਪਲੇਟ ਹੋ ਗਈ ਓਕੇ ਆਪਣੀ।
ਚੱਕੂਗਾ ਉਹਨੂੰ ਸੌ ਰੁਪਏ
ਮੈਂ ਪਾ ਦੇ ਕੋਲ।
ਪਾ ਦੀ ਜੀ।
ਹੋਰ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਸਪੈਕਾਂ ਲੱਗੇ ਹੋਏ ਸੀ ਬਾਈ ਕਸਮ, ਸਪੈਕਾਂ ਬਦਲ ਦਈਏ, ਕਰੀਏ ਆਪਾਂ ਵੀ ਮਸ਼ੀਨਾਂ ਰਿਪੇਅਰ। ਸਪੈਕਾਂ ਨਾ ਡਾਊਨ ਹੋ ਗਈਆਂ ਸੀ, ਆਹ ਦੇਖੋ ਨਵੀਆਂ ਪਾਉਂਦੇ ਆਪਾਂ। ਕਈ ਵਾਰ ਕੀ ਹੁੰਦਾ, ਸਪੈਕਾਂ ਆਪਾਂ ਬਦਲਦੇ ਨਹੀਂ ਹੈਗੇ, ਸਪੈਕਾਂ ਦੇ ਵਿੱਚ ਨਾ ਟੱਕ ਜੇ ਪੈ ਜਾਂਦੇ ਨੇ। ਜਦੋਂ ਟੱਕ ਪੈ ਜਾਂਦੇ ਨੇ ਫਿਰ ਇਹ ਪਰਾਲੀ ਨੂੰ ਨਾਲੇ ਘੁਮਾਈ ਜਾਂਦਾ, ਥ੍ਰੈਸ਼ਰ ਆਪਣਾ ਲੋਡ ਮੰਨੀ ਜਾਂਦਾ। ਤੇ ਆਪਾਂ ਨੇ ਜੇ ਨਹੀਂ ਬਦਲਣੀ ਆ, ਜੇ ਜ਼ਿਆਦਾ ਹੀ ਡਾਊਨ ਹੋ ਜਾਂਦੀ ਆਪਣੀਆਂ ਫਿਰ ਤਾਂ ਬਦਲ ਦਿਓ, ਜੇ ਮਾੜੀ ਮੋਟੀ ਡਾਊਨ ਹੁੰਦੀਆਂ ਤੇ ਉਹਦੇ ਵਿੱਚ ਨਾ ਟੱਕ ਪੈ ਜਾਂਦੇ ਨੇ। ਆਹ ਦੇਖੋ ਉੱਚੀਆਂ ਨੀਵੀਆਂ ਹੋ ਜਾਂਦੀਆਂ ਮਾੜੀ ਮੋਟੀਆਂ, ਤਾਂ ਇਹਨੂੰ ਗ੍ਰਾਈਂਡਰ ਨਾਲ ਪੂਰਾ ਪੱਧਰ ਕਰਾ ਦੇਵੇ ਸਪੈਕ ਨੂੰ, ਫਿਰ ਇਹ ਮਾਲ ਨਹੀਂ ਘੁਮਾਉਂਦਾ ਉੱਪਰ ਦੀ। ਨਹੀਂ ਜੇ ਆਪਾਂ ਇੱਕ ਨੇ ਪਾ ਦਿੰਦੇ ਹਾਂ ਇਹਨੂੰ, ਵਿੱਚ ਟੱਕ ਪਏ ਵੇ ਹੁੰਦੇ ਨੇ, ਤਾਂ ਫਿਰ ਮਾਲ ਘੁਮਾਈ ਜਾਂਦਾ ਹੈ। ਤੇ ਆਪਾਂ ਹੁਣ ਇਹਦੀਆਂ ਪਹਿਲਾਂ ਖੋਲ੍ਹ ਕੇ ਸਾਰੀਆਂ ਜਿਹੜੀਆਂ ਬਦਲਣ ਵਾਲੀਆਂ ਨੇ ਵਿੱਚ ਠੀਕ ਨੇ, ਜਿਹੜੀਆਂ ਜ਼ਿਆਦਾ ਡਾਊਨ ਹੋਈਆਂ ਵੀ ਨੇ, ਟੱਕ ਪਏ ਹੋਏ ਨੇ ਜ਼ਿਆਦਾ, ਉਹ ਆਪਾਂ ਨੇ ਬਦਲ ਦੇਣੀਆਂ ਨੇ। ਤੇ ਇੱਧਰ ਆਪਾਂ ਬਾਸਕਟ ਦੇ ਨਾ ਪੱਤੀ ਲਾਉਣੀ ਆ। ਤੁਹਾਨੂੰ ਪਤਾ ਕਈ ਮਸ਼ੀਨਾਂ ਨੂੰ ਸ਼ਿਕਾਇਤ ਹੁੰਦੀ ਆ ਤੇ ਆਪਣੇ ਉਹ ਲੜੀ ਜਿਹੀ ਆਉਣ ਲੱਗ ਜਾਂਦੀ ਹੈ ਝਰਨੇ ਰਾਹੀਂ। ਤਾਂ ਇਹਦਾ ਆਪਾਂ ਨੇ ਪਹਿਲਾਂ ਪਹਿਲੀ ਲਾਈਨ ਆ, ਪਹਿਲਾ ਘਰ ਬੰਦ ਕਰ ਦੇਣਾ ਇੱਥੇ ਪੱਤੀ ਲਾ ਕੇ। ਆਹ ਦੇਖੋ ਪੱਤੀ ਲਾ ਕੇ ਇਹਨੂੰ ਬੰਦ ਕਰ ਦੇਣਾ। ਫਿਰ ਪਤਾ ਕੀ ਚੱਕਰ ਹੁੰਦਾ ਬਈ, ਜਦੋਂ ਮਸ਼ੀਨ ਚੱਲਦੀ ਹੈ ਮਾਲ ਆਉਂਦਾ ਤਾਂ ਮਲਾਈ ਹੋ ਕੇ ਫਿਰ ਲੰਘਦਾ, ਨਹੀਂ ਫਿਰ ਇੱਥੇ ਹੀ ਟੁੱਟ ਕੇ ਉਹ ਲੜੀਆਂ ਜਿਹੀਆਂ ਗਿਰ ਜਾਂਦੀਆਂ ਨੇ, ਝਰਨਿਆਂ 'ਤੇ ਵੀ ਆਈ ਜਾਂਦੀਆਂ ਨੇ। ਇਹ ਪੱਤੀ ਲਾਉਣ ਦਾ ਵੀ ਫਾਇਦਾ ਹੈਗਾ, ਮਾਲ ਫਿਰ ਮਲਾਈ ਹੋ ਕੇ ਲੰਘੂਗਾ ਵਿੱਚ ਦੀ। ਹੁਣ ਆਪਾਂ ਤਾਂ ਇਹਨੂੰ ਟਾਂਕੇ ਲਾ ਦੇਣੇ ਨੇ, ਇਹਨੂੰ ਪੱਤੀ ਨੂੰ ਚਾਹੇ ਖੁੱਲ੍ਹਦੀ ਕਰ ਲਵੇ, ਇੱਥੇ ਪੱਤੀ ਦੇ ਟੋਟੇ ਲਾ ਕੇ ਨਾ ਤੇ ਆਪਣੇ ਸਤਾਰਾਂ ਦੀਆਂ ਗਲੀਆਂ ਪਾ ਕੇ ਇਹਦੇ ਪੱਤੀ 'ਚ ਵੀ ਗਲੀਆਂ ਪਾ ਲਵੇ, ਗਲੀਆਂ ਪਾ ਕੇ ਇਹਨੂੰ ਪੱਤੀ ਨੂੰ ਕੱਸ ਦੇਵੇ। ਤੇ ਫਿਰ ਇਹ ਕਈ ਵਾਰ ਜੇ ਕਈ ਵਾਰ ਖੋਲ੍ਹਣੀ ਪਈ ਤਾਂ ਖੁੱਲ੍ਹ ਜਾਂਦੀ ਹੈ ਫਿਰ, ਤੇ ਆਪਾਂ ਤਾਂ ਇਹਨੂੰ ਪੱਕੀ ਕਰ ਦੇਣੀ ਹੈ, ਟਾਂਕੇ ਲਾ ਦੇਣੇ ਨੇ। ਇਹਦਾ ਫਾਇਦਾ, ਕਈ ਮਸ਼ੀਨਾਂ ਨੂੰ ਸ਼ਿਕਾਇਤ ਹੁੰਦੀ ਆ, ਉਹ ਲੜੀ ਜਿਹੀ ਆਈ ਜਾਂਦੀ ਆ ਬਈ, ਤੇ ਤਾਂ ਕਰਕੇ ਆਪਾਂ ਨੇ ਨਵੀਂ ਸਕੀਮ ਕੱਢੀ ਆ ਇਹ, ਇੱਥੇ ਪੱਤੀ ਲਾ ਦੇਣੀ। ਕਈ ਬਾਸਕਟਾਂ ਦੇ ਲਾਤੀਆਂ ਆਪਾਂ ਨੇ, ਇਹਦੇ ਨਾਲ ਵਧੀਆ ਚੱਲਦੀ ਆ ਮਸ਼ੀਨ, ਉਹ ਲੜੀ ਦੀ ਸ਼ਿਕਾਇਤ ਨਹੀਂ ਆਉਂਦੀ ਫਿਰ। ਤੇ ਸਾਰੀਆਂ ਦੇ ਲਾਉਣੀ ਆਪਾਂ ਨੇ ਪਹਿਲੀ ਬਸ ਇੱਕ ਦੀ, ਫਿਰ ਜ਼ਿਆਦਾ ਮਲਾਈ ਵੱਧ ਜਾਂਦੀ ਆ, ਫਿਰ ਕਈ ਵਾਰ ਤਾਂ ਮਸ਼ੀਨ ਚੌਲ ਕੱਢਣ ਲੱਗ ਜਾਂਦੀ ਆ। ਤੇ ਆਪਾਂ ਕਰ ਦਈਏ ਪੱਤੀ ਵੈਲਡ। ਜਿਹੜੀਆਂ ਮਸ਼ੀਨਾਂ ਆਪਣੀਆਂ ਸੈੱਟ ਚੱਲਦੀਆਂ ਨੇ, ਕੋਈ ਸ਼ਿਕਾਇਤ ਨਹੀਂ ਹੈਗੀ। ਹੁਣ ਤਿੰਨੇ ਸਪੈਕਾਂ ਦੀਆਂ ਲਾਈਨਾਂ ਕਸੀਆਂ ਵੀ ਹੁੰਦੀਆਂ ਨੇ ਆਪਣੀਆਂ, ਉਹਨਾਂ ਨੂੰ ਜ਼ਰੂਰਤ ਨਹੀਂ ਹੈਗੀ। ਜਿਹੜੀਆਂ ਆਪਣੀਆਂ ਦਾਣਾ ਦਿਖਾਉਂਦੀਆਂ ਨੇ, ਲੜੀ ਜਿਹੀ ਆਉਂਦੀ ਆ, ਉਹਨਾਂ ਵਾਸਤੇ ਲਾ ਲਵੇ। ਤੇ ਇਹਦਾ ਪੱਤੀ ਦਾ ਫਾਇਦਾ ਹੀ ਆ, ਨੁਕਸਾਨ ਤਾਂ ਕੋਈ ਹੈ ਨਹੀਂ, ਵਧੀਆ ਚੱਲਦੀ ਆ। ਲਾਈ ਹੋਈ ਸੀ ਪਹਿਲਾਂ ਆਪਾਂ ਨੇ ਇੱਕ ਮਸ਼ੀਨ ਦੇ, ਬਦਲਦੇ ਹੁਣ ਖੜ ਗਿਆ। ਤੇ ਇੱਧਰ ਆਈ ਵੀ ਆ ਮਸ਼ੀਨ ਆਪਣੇ ਕੋਲ ਕੰਮ ਹੋਣ ਵਾਸਤੇ, ਇਹਦਾ ਕੰਮ ਕਰਦੇ ਹਾਂ ਆਪਾਂ। ਤੇ ਹੁਣ ਦਿਖਾਉਂਦੇ ਆਪਾਂ ਵੈਲਡਿੰਗ ਕਰਕੇ ਓਕੇ ਕਰਦੇ ਹਾਂ ਉਹਨੂੰ। ਜਿਹੜੀਆਂ ਬੈਕ ਸਾਈਡ ਵਾਲੀਆਂ ਪੱਤੀਆਂ ਬਾਈ, ਇਹ ਵੀ ਸਹੀ ਹੋਣੀਆਂ ਚਾਹੀਦੀਆਂ ਨੇ, ਜ਼ਿਆਦਾ ਡਾਊਨ ਨਹੀਂ ਹੋਣੀ ਚਾਹੀਦੀਆਂ, ਘਸੀਆਂ ਵੀ ਨਹੀਂ ਹੋਣੀ ਚਾਹੀਦੀਆਂ, ਫਿਰ ਵੀ ਮਲਾਈ ਘੱਟ ਜਾਂਦੀ ਹੈ। ਛੇ ਪੱਤੀਆਂ ਲੱਗੀਆਂ ਹੁੰਦੀਆਂ, ਕਿਸੇ ਪੰਜ ਲੱਗੀ ਹੁੰਦੀਆਂ ਨੇ, ਕਿਸੇ ਛੇ ਲੱਗੀਆਂ ਵੀ ਹੁੰਦੀਆਂ ਨੇ। ਜ਼ਿਆਦਾ ਤਾਂ ਬਸ ਇਹ ਹੁੰਦਾ ਆਪਣੀਆਂ ਸਪੈਕਾਂ ਜ਼ਿਆਦਾ ਡਾਊਨ ਨਾ ਹੋਣ। ਜਦੋਂ ਸਪੈਕਾਂ ਜ਼ਿਆਦਾ ਡਾਊਨ ਹੁੰਦੀਆਂ ਨੇ ਫਿਰ ਵੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਤੇ ਆਪਾਂ ਕਰ ਦਈਏ ਹੁਣ ਇੱਥੇ ਪੱਤੀ ਵੈਲਡਿੰਗ। ਐਂ ਦੇਖੋ ਪੂਰੀ ਪੂਰੀ ਇਹਦੇ ਵਿੱਚ ਪੂਰੀ ਪੂਰੀ ਆ ਜਾਂਦੀ ਹੈ। ਹੁਣ ਇਹ ਦੋ ਇੰਚੀ ਪੱਤੀ ਆ, ਕਈਆਂ ਦੇ ਦੋ ਇੰਚੀ ਜਗ੍ਹਾ ਛੱਡੀ ਵੀ ਆ, ਕਈਆਂ ਦੇ ਬਾਸਕਟ ਦੇ ਵਿਚਾਲੇ। ਆਹ ਦੇਖੋ ਇਹਨਾਂ ਦੇ, ਇਹਦੇ ਡੇਢ ਇੰਚੀ ਛੱਡੀ ਵੀ ਆ, ਇਹਦੇ ਡੇਢ ਇੰਚ ਦੀ ਪੱਤੀ ਲਾ ਦੇਵੇ, ਡੇਢ ਇੰਚ ਲਾ ਦੇਵੇ। ਇਹਦੇ ਦੋ ਇੰਚ ਸੀ, ਇਹ ਦੋ ਇੰਚ ਦੀ ਲਾਤੀ ਆਪਾਂ ਨੇ। ਬਸ ਇਹੀ ਪ੍ਰੋਬਲਮ। ਹੁਣ ਉਹਦੇ ਜਗ੍ਹਾ ਘੱਟ ਆ, ਉਹਦੇ ਡੇਢ ਇੰਚੀ ਛੱਡੀ ਵੀ ਆ। ਉਹ ਆਪਣੀ ਮਸ਼ੀਨ ਦੀਆਂ ਬਾਸਕਟਾਂ ਨੇ, ਉਹ 'ਚ ਨਹੀਂ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ। ਇਹਦੇ ਹੁਣ ਜ਼ਿਆਦਾ ਜ਼ਿਆਦਾ ਖੁੱਲ੍ਹੀ ਆ ਇੱਥੇ ਜਗ੍ਹਾ, ਦੋ ਇੰਚੀ ਆ, ਤੇ ਤਾਂ ਕਰਕੇ ਸ਼ਿਕਾਇਤ ਆਉਣ ਲੱਗ ਜਾਂਦੀ। ਇਹ ਵੀ ਬਸ ਥੋੜ੍ਹੀ ਥੋੜ੍ਹੀ ਚੀਜ਼ਾਂ ਦਾ ਨੁਕਸ ਹੁੰਦਾ ਹੈਗਾ। ਹੁਣ ਆਮ ਬੰਦੇ ਨੂੰ ਦੇਖਣ ਨੂੰ ਤਾਂ ਪਤਾ ਲੱਗਦਾ ਨਹੀਂ ਹੈਗਾ, ਅਗਲਾ ਕਹਿੰਦਾ ਬਾਸਕਟ ਹੈ। ਜਿਹੜਾ ਬੰਦਾ ਬਾਈ ਕਾਰੀਗਰ ਹੁੰਦਾ ਉਹਨੂੰ ਵੀ ਪਤਾ ਹੁੰਦਾ ਕੀ ਕਿੱਥੇ ਕੀ ਕਿਹੜੀ ਚੀਜ਼ 'ਚ ਕਿੱਥੇ ਫਾਲਟ ਹੈ, ਕੀ ਪ੍ਰੋਬਲਮ ਆ। ਅਸਲ ਤਾਂ ਹੁਣ ਕਈ ਬਾਈ ਫੋਨ ਵੀ ਕਰਦੇ ਰਹਿੰਦੇ ਨੇ ਆਪਾਂ ਨੂੰ, ਪੁੱਛਦੇ ਰਹਿੰਦੇ ਨੇ। ਅਸਲ ਤਾਂ ਬਾਈ ਜ਼ਿਆਦਾ ਤਾਂ ਚੀਜ਼ ਦੇਖ ਕੇ ਪਤਾ ਲੱਗਦਾ ਹੁੰਦਾ, ਕੰਬਾਈਨ ਦਾ ਕੋਈ ਵੀ ਫਾਲਟ ਹੈ, ਕੁਝ ਵੀ ਹੈ, ਦੇਖ ਕੇ ਪਤਾ ਲੱਗਦਾ। ਜੇ ਆਪਾਂ ਹੁਣ ਪੱਤੀ ਲਾਤੀ ਬਾਈ ਆਪਾਂ ਨੇ, ਇਹ ਤੁਸੀਂ ਵੀ ਮਸ਼ੀਨ ਦੇ ਲਵਾ ਸਕਦੇ ਹੋ ਜੇ ਆਪਾਂ ਨੂੰ ਲੜੀ ਦੀ ਪ੍ਰੋਬਲਮ ਆਉਂਦੀ ਆ। ਆਹ ਦੇਖੋ ਹੁਣ ਪਹਿਲਾਂ ਇਹਦਾ ਘਰ ਬੰਦ ਹੋ ਗਿਆ, ਹੁਣ ਜਦੋਂ ਵੀ ਇਹ 'ਚ ਮਾਲ ਆਊ ਮਲਾਈ ਹੋ ਕੇ ਲੰਘੂਗਾ, ਨਹੀਂ ਜਦੋਂ ਆਉਂਦਾ ਸੀ ਉਹ ਲੜੀ ਜੀ ਟੁੱਟ ਕੇ ਅੱਧੇ ਛਿੱਟੇ ਨਾਲ ਦਾਣੇ ਇੱਥੋਂ ਗਿਰ ਜਾਂਦੇ ਨੇ। ਕਈ ਵਾਰ ਇਹ ਹੁੰਦਾ ਹੈਗਾ ਪਿੱਛੇ ਵਾਲਾ ਝਰਨਾ ਜਿਹੜਾ ਛੋਟੀ ਸੀਪ ਆ ਨਾ, ਉਹਨੂੰ ਥੋੜ੍ਹੀ ਜਿਹੀ ਵੱਧ ਖੋਲ੍ਹ ਲਵੇ, ਉਸ ਹਿਸਾਬ ਨਾਲ ਵੀ ਵਾਪਸੀ ਵੀ ਨਾ ਜ਼ਿਆਦਾ ਵਧੇ ਮਸ਼ੀਨ ਦੀ, ਫਿਰ ਵੀ ਉਹ ਲੜੀ ਜੀ ਵਿੱਚ ਝੜੀ ਜਾਂਦੀ ਹੁੰਦੀ ਆ। ਕਈ ਵਾਰ ਝਰਨਾ ਪਹਿਲਾਂ ਜ਼ਿਆਦਾ ਤੰਗ ਹੁੰਦਾ, ਉਹ ਫਿਰ ਪਿੱਛੇ ਫੂਚ ਆਈ ਜਾਂਦੀ ਆ। ਇਹਦੇ ਨਾਲ ਤਾਂ ਹੁਣ ਪ੍ਰੋਬਲਮ ਹੀ ਖਤਮ ਹੋ ਜਾਣੀ ਆ ਪੱਤੀ ਲਾ ਕੇ।
ਬਾਹਰ ਚਲੇ ਗਏ।
ਵਗ ਗਿਆ।
ਕੱਲ ਹੁਣ ਤਾਂ ਮਾਲਕ ਤੇ ਵੀ ਹੋਣੇ ਦੋ ਹੀ ਰਹਿ ਗਏ।
ਕੁੜੀ ਵਿਆਹ ਲਈ।
ਹੁਣ ਤਾਂ ਬਾਹਰ ਜਾਂਦੇ ਨਹੀਂ ਉਹ ਵੀ ਲਾ।
ਹਾਂ, ਬਾਹਰ ਨਹੀਂ ਜਾਂਦਾ। ਹੁਣ ਤਾਂ ਮਸ਼ੀਨ ਇੱਕ ਦੀ ਸੀ
ਕਲੱਚ ਪਲੇਟ ਖੋਲ੍ਹ ਲਈ ਬਾਈ ਆਪਾਂ ਨੇ ਵੀ।
ਇਹ ਵੀ ਖੋਲਣਾ ਵੀਰੇ, ਗਰੀਸ ਦੇਵਾਂਗੇ ਇਹਨੂੰ ਵੀ।
ਬੈਰਿੰਗ ਤਾਂ ਕੋਈ ਠੀਕ ਆ ਉਹ ਨਾ,
ਗਰੀਸ ਦੇ ਦਾਂਗੇ ਪੱਟ ਕੇ।
ਬੈਰਿੰਗ ਦਾ ਠੀਕ ਆ ਵੀਰੇ, ਗਰੀਸ ਦੇ ਦਾਂਗੇ ਵੀਰੇ।
ਹਾਂ ਇਹਨੂੰ ਗਰੀਸ ਹੋ ਜੂ ਬਸ, ਸੁੱਕਾ ਪਿਆ ਅੰਦਰੋਂ ਤਾਂ
ਉਹ ਮੋਰੇ ਦਾ ਕਲੱਚ ਪਲੇਟ ਵੀ ਠੀਕ ਆ।
ਹੈਗੇ। ਲੇਜਰ ਡਾਊਨ ਜੇ ਨੇ ਥੋੜ੍ਹੇ ਜਿਹੇ।
ਉਹ ਨਾਲ ਘਿਸਣ ਕਰਕੇ ਘਸ ਗਈ ਸਾਲੀ।
ਹੂੰ, ਮੈਂ ਕਹਿੰਦਾ ਪਾ ਲਾ ਇਹਨੂੰ,
ਨਾ ਪਾਵਾਂਗੇ ਵੀਰੇ, ਕਲੱਚ ਪਲੇਟ ਪਾਵਾਂਗੇ ਨਵੀਂ,
ਇਹ ਲਵੇ ਰੱਖ ਲਾਂਗੇ।
ਹੋਰ ਇਹਨੂੰ ਸਪੇਅਰ ਰੱਖ ਲਈ।
ਇਹਦੀ ਸਪਰੇਅ ਰੱਖਾਂਗੇ।
ਚਾਹੇ ਕਰੀ ਲੇਜਰ ਲੈ ਆਈ, ਇਹਦੇ ਲੇਜਰ ਝੰਡ ਦੂੰ ਮੈਂ,
ਹਾਂ,
ਕਾਹਨੂੰ?
ਆਹੀ ਕੰਮ ਦੇ ਦੂ ਕਿਸੇ ਦੇ।
ਨਵੀਂ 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 ਪਾਵਾਂਗੇ ਵੀਰੇ।
ਕੰਮ ਤਾਂ ਦੇ ਦੂਗੀ ਜੇ ਨਵੀਂ ਪਾਉਣੀ ਆ, ਨਵੀਂ ਪਾ ਕੇ।
ਨੌਵੀਂ ਪਾ ਦਿੰਦੇ ਆਹ। ਕਿੰਨੇ ਦੀ ਆ?
ਨਾ ਨਾ ਇਹਨੇ ਐਂ ਕਹਿੰਦਾ ਲੇਜਰ ਝੰਡ ਕੇ ਰੱਖ ਲਈ ਕੋਲ, ਇਹਨੇ ਨਵੀਂ ਓ ਬਣ ਜਾਣਾ।
ਨਹੀਂ, ਇਹ ਦੇਖ ਲਓ।
ਹੋਰ ਢਾਈ ਕੁ ਸੌ ਦੇ।
ਝੰਡ ਦੇਗਾ
ਹਾਂ
ਲੈ, ਉਹ ਰਿਵਟ ਦਾ ਹੋਣਗੇ ਤੇਰੇ ਕੋਲ?
ਰਿਫਟ ਵਿੱਚੇ ਹੁੰਦਾ ਸਾਰਾ ਕੁਛ ਉਹਦੇ।
ਉਹਦੇ ਨਾਲ ਉਹ ਫਿੱਟੇ ਹੁੰਦੀ ਪੂਰੀ।
ਹਾਂ
ਉਹ ਚੱਕ ਲੈ, ਇਹ ਲੈ ਆਈ, ਬਾਕੀ ਇੱਕ ਨਵੀਂ ਲੈ।
ਹੂੰ ਇੱਕ ਇਹਦੇ ਨਾਲ ਦੀ ਹੋਰ ਵੀ ਪਈ ਆ ਮੇਰੇ ਕੋਲ, ਉਹ ਇਹਦੇ ਨਾਲੋਂ।
ਝੰਡਣ ਵਾਲੀ।
ਹਾਂ, ਐਵੇਂ ਉਹ ਪਈ ਆ।
ਇਹ ਦੋਏ ਦੇ ਦੇ ਇਹਨੂੰ ਲਿਆ ਕੇ,
ਹੂੰ
ਝੰਡ ਦੂਗਾ ਯਾਰ ਨੂੰ ਆਪਣਾ ਕੰਮ ਹੋਣਾ।
ਤਿੰਨ ਕੁ ਸੌ ਦੇ ਹੋਣਗੇ ਲੇਜਰ ਮੈਨੂੰ ਲੱਗਦਾ, ਢਾਈ ਤਿੰਨ ਸੌ ਦੇ ਬਸ।
ਕੋਈ ਕਲੱਚ ਪਲੇਟ ਕਿੰਨੇ ਦੀ ਆ?
ਕਲੱਚ ਪਲੇਟ ਹੋਊ ਮੈਨੂੰ ਲੱਗਦਾ ਬਾਰਾਂ ਤੇਰਾਂ ਸੌ ਦੀ, ਪੰਦਰਾਂ ਸੋਲਾਂ ਸੋਲਾਂ ਸੌ ਦੀ ਹੋਊ, ਪੰਦਰਾਂ ਸੋਲਾਂ ਸੌ ਦੀ।
ਇਹ ਬਾਰਾਂ ਇੰਚੀ ਆ ਤੇਰਾਂ?
ਬਾਰਾਂ
ਬਾਰਾਂ।
ਬਾਰਾਂ ਇੰਚ।
ਹੁਣ ਖੋਲੀ ਹੋਈ ਆ ਨਵੀਂ ਠੋਕ।
ਹੋਰ
ਉਹ ਨੌਵੀਂ ਉੱਥੇ ਤਾਂ ਹੀ ਕਹਿੰਦਾ ਇਕੱਠਾ ਹੁਣ ਮੈਂ ਇਕੱਠਾ ਸਮਾਨ
ਤੇ ਇਹਦਾ ਆਪਾਂ ਨੇ ਨਾ ਥੋੜਾ ਕਲੱਚ ਟਾਈਟ ਸੀ, ਕਲੱਚ ਸੈੱਟ ਕਰਦੇ ਹਾਂ। ਮੱਕੀ ਵਾਲਾ ਦੇਖ ਲੈ ਕਿਵੇਂ ਵਿੱਚ ਆ ਫਸੇ ਨੇ ਨਾ।
ਹੁਣ ਇਹਦਾ ਵਿੱਚ ਤੱਕ ਚਲੇ ਆ। ਬਾਕੀ ਆ ਲੱਗੀ, ਉਹ ਖੋਲ ਕੇ ਰੱਖਤੇ ਨਾ ਗਲੀਸ ਕਰ ਹੁਣ
ਹੂੰ, ਇਹਦੇ ਤਾਕੀ ਜੀ ਉਹਨੇ ਲਾਈ ਹੋਈ ਸੀ ਥੱਲੇ। ਅੱਛਾ ਹਾਂ, ਇਹਦੇ ਲਾ ਦੀ ਉਹ ਇਹਦੇ ਵਿੱਚ ਦੀ ਲੰਘੇ ਫਿਰ।
ਉਹ ਘਰੇ ਲੱਭਣੀ ਪਊ। ਇੱਕ ਐਲੀਵੇਟਰ ਤੇ ਆਪਣੇ ਏਅਰਟੈਲ ਦੀ ਪੱਤੀ ਪਾਉਣੀ ਆ, ਉਹ ਟੁੱਟਿਆ ਪਿਆ ਕਾਬਲਾ ਬੈਲਟ ਸੈੱਟ ਕਰਨਾ।
ਅੱਛਾ ਅੱਛਾ ਅੱਛਾ।
ਫੁਰਮੈਨ ਹੈ। ਹਾਂ ਫੁਰਮੈਨ ਜੀ, ਕੀ ਕਰੀਏ ਹੁਣ?
ਹੁਣ ਆਹ ਗੋਗਨ ਬੈਰਿੰਗ ਹੈਗੇ ਹੈਗੇ ਨੇ ਤੇਰੇ ਲਵੇ?
ਇਹ ਲਿਆਉਣੇ ਪੈਣਗੇ।
ਆ ਫੜ ਲਈ ਨਾਲੇ ਇਹਦਾ, ਫਿਰ ਉਹ ਫੜ ਲਈ।
ਫੁਰਮੈਨ ਜੀ ਦੱਸੋ ਕੀ
ਜੇ ਤੇਰੇ ਲਵੇ
ਉਹ ਉਹਨੂੰ
ਕਰੀਏ ਹੁਣ?
ਕਲੱਚ ਪਲੇਟ ਪਈ ਆ ਫਿਰ ਦੋਏ ਝੜ ਦਾਂਗੇ।
ਹੂੰ ਦੇਖਦਾ ਕੀ ਪਤਾ ਟੇਢੀ ਕਰ
ਆ ਫਿੰਗਰਾਂ ਵਾਲਾ ਤਵਾ ਜਿਹਾ ਖੋਲ ਕੇ ਪਹਿਲਾਂ ਕੱਟ ਲਾ ਕੇ ਦਵਾਂ ਉਹਨੂੰ ਇਹਦਾ, ਫਿਰ ਮੈਂ ਉਹ ਬਣਾ ਦੂੰਗਾ ਯਾਰ ਪਹਿਲਾਂ।
ਚੱਕ ਕੇ ਦੇਖ ਲੈ।
ਆ ਦੇ ਇਹਨੂੰ ਲਾ ਦੇ ਨਾ ਨਾ ਸਿਆ ਇਹਦੇ ਹਾਂ, ਇਹਨੂੰ ਵੀ ਲਾ ਦੇ ਆ ਦੇ।
ਇਹ ਇਹਨੂੰ ਵੀ ਲਾਉਣਾ ਫੇਸ। ਹੂੰ, ਇਹਨੂੰ ਵੀ ਲਾ ਲੈਣਾ।
ਲਾ ਦੇ ਵੜਦੇ ਵੀਰੇ ਦਾ ਜੂੜ
ਨਹੀਂ
ਐ ਆ। ਫਿਰ ਹੁਣ ਜੀਰੀ ਤੈਨੂੰ ਪਤਾ ਧੱਕਾ ਚੱਲੂਗਾ।
ਕੋਈ ਸੱਟ ਮਾਰਨ ਨੂੰ
ਹੋਰ ਇਹ ਛੋਟਾ ਜਿਹਾ ਗੁੜਕਾ ਜਿਹਾ ਠੋਕ ਦੇ
ਇਹਦਾ ਜਿਵੇਂ ਤਿੰਨ ਚਾਰ ਸੀਜ਼ਨ ਹੋਏ ਨਾ, ਥੋੜ੍ਹਾ ਜਿਹਾ ਕਲੱਚ ਦੀ ਧਿਆਨ ਨਹੀਂ ਰੱਖਿਆ ਇਹਦਾ।
ਨਾ।
ਇਹਨੂੰ ਤਾਂ ਨਹੀਂ ਕੁਛ ਨਹੀਂ ਹੁੰਦਾ ਹੁੰਦਾ ਤਾਂ ਸਾਫ਼ ਪੈ ਜਾਂਦਾ ਸਾਰਾ ਕੁਛ ਗੋਬਨ।
ਇਹ ਮੱਕੀ ਵਿੱਚ ਜ਼ਿਆਦਾ ਧੂੰਆਂ ਨਿਕਲਦਾ।
ਹੂੰ, ਕਲੱਚ ਪਲੇਟ ਵਾਲੇ ਤਵੇ ਨੂੰ ਬਾਈ ਆਪਾਂ ਲਾ ਦਈਏ ਕੱਟ। ਆਹ ਥੋੜੇ ਜਿਹੇ ਨਾ ਡਾਊਨ ਸੀਗਾ, ਇਹ 'ਚ ਝਰੀਟਾਂ ਜਿਹੀਆਂ ਪੈ ਗਈਆਂ ਸੀ। ਕੱਟ ਲਾ ਕੇ ਫਿਰ ਉਹ ਪਿਆ ਆਪਣਾ ਪ੍ਰੈਸ਼ਰ ਪਲੇਟ, ਪ੍ਰੈਸ਼ਰ ਪਲੇਟ ਦੇ ਵੀ ਕੱਟ ਲਾਉਣਾ। ਆਪਾਂ ਕਰਦੇ ਆ ਫਿਰ ਇਹਨੂੰ ਫਿੱਟ। ਪ੍ਰੈਸ਼ਰ ਪਲੇਟ ਦੇ ਕੱਟ ਲਾਤਾ ਆਪਾਂ ਨੇ ਤੇ ਹੁਣ ਕਰਦੇ ਆ ਇਹਨੂੰ ਫਿੱਟ। ਤਵੇ ਨੂੰ ਲਾਤਾ, ਤਵਾ ਕਰਤਾ ਫਿੱਟ।
ਤਵਾ ਕਰਤਾ ਫਿੱਟ। ਇਹ ਹੁਣ ਆਪਾਂ ਲੌਕ ਪਾਉਣ ਲੱਗੇ
ਹੂੰ, ਹਾਂ, ਇਹਦੇ ਬੈਰਿੰਗ ਖਰਾਬ ਸੀ ਬਈ, ਬੈਰਿੰਗ ਨਵੇਂ ਪਾਏ ਨੇ।
ਆ ਗਿਆ ਮਾਰਨ ਵਾਲਾ ਮਾਰ
ਕਿਹੜੀ ਕੰਪਨੀ ਲੈ ਕੇ ਆਏ? ਅੱਛਾ,
ਬਸ ਕਰਤੇ ਫਿੱਟ।
ਸੀਲ ਵੀ ਨਵੀਂ ਮੰਗਾ ਲਈ ਤੀ।
ਸੀਲ ਨਹੀਂ ਮੰਗਾਈ ਠੀਕ ਹੈ।
ਸੀਲ ਪਾ ਦੇਣੀ ਤੀ। ਚੱਲ ਕੁਛ ਨਹੀਂ ਹੁੰਦਾ ਹੁਣ।
ਉਰੇ ਜਾ ਫੋਰਮੈਨ ਨਾ ਆਇਆ ਕਿਆ ਕਰਦਾ ਯਾਰ?
ਆ ਪਵਾ ਦੇ ਲੋਕ। ਚੱਲ ਮੈਂ ਆ ਫਿੱਟ ਪਾ ਕਰਕੇ ਦੇਵਾਂ ਤੈਨੂੰ, ਫਿੰਗਰਾਂ ਪਾਈਏ ਇਹਦੀਆਂ ਯਾਰ।
ਆ ਆ ਫੜ।
ਕਰ ਲੈ ਸਾਫ ਇਹਨੂੰ।
ਇਹਦਾ ਕਲੱਚ ਪਤਾ ਕਿਉਂ ਟਾਈਟ ਤੇ? ਇਹਦੇ ਥੱਲੇ ਬਾਸਲਾਂ ਹੋਣੀਆਂ, ਉਹ ਬਾਸਲਾਂ ਕੱਢਤੀਆਂ ਵਿੱਚੋਂ ਮੈਨੂੰ ਲੱਗਦਾ।
ਨਾ ਬਾਦਲਾਂ ਕੱਢੀਆਂ ਹੁਣ, ਬਾਦਲਾਂ ਹੈਗੀਆਂ ਨੇ।
ਹੈਗੀਆਂ ਤੇ ਥੱਲੇ ਬਾਸਲਾਂ,
ਹਾਂ,
ਬਾਸਲਾਂ ਨਾਲ ਵੀ ਇੰਨਾ ਟਾਈਟ ਦੀ। ਚੱਲ ਮੈਂ ਕਰਦਾ ਇਹਨੂੰ ਕੰਮ।
ਕੁੱਟ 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 ਕੁੱਟ।
ਉੱਥੇ ਫਰੌਂਗ ਜੀ ਪਈ ਆ, ਉਹ ਲਿਆ ਦੇ। ਉੱਪਰ ਨੂੰ ਚੜਿਆ ਨਹੀਂ ਬੈਰਿੰਗ ਦੇ ਵਿੱਚ।
ਹਾਂ, ਟੈਡ ਨੇ ਟੈਡ ਦਾ
ਫਰੌਂਗ ਫਰੌਂਗ ਕੀ ਜੀ ਚੱਕ ਦੇ ਕਲੱਚ ਦਾ ਲਫਾਫਾ ਜਿਹਾ ਵੀ ਸਿੱਟ ਦੇ। ਆ ਵੀ ਲਾਇਆ ਥੱਲੇ ਪਿਆ ਇੱਕ
ਸਪਰਿੰਗ ਸਪਰਿੰਗ ਲੈ ਕੇ ਇੱਕ ਹੋਰ।
ਕਲੱਚ ਪਲੇਟ ਲਿਆਂਦੀ ਬਾਈ ਆਪਾਂ ਨਵੀਂ।
ਹੋਰ ਇੱਥੇ ਪਾ ਲਾ।
ਫੋਨ ਮੇਰਾ ਪਾੜ ਦਾਂਗੇ, ਖਰਾਬ ਹੋਊਗਾ।
ਬਸ ਆ ਵੜਦੇ ਹਾਂ,
ਮੈਂ
ਕਰਨੀ ਆ।
ਆਪਾਂ ਕਰੀਏ ਹੁਣ ਫਿੱਟ।
ਬਾਹੋ ਲੈ ਗਿਆ ਜੀ।
ਠੀਕ ਮੈਂ ਤਾਂ ਲਾਉਣਾ ਤੇ
ਨਾ ਨਾ, ਇੱਥੇ ਨਹੀਂ ਲਾਉਣਾ।
ਬਸ।
ਲਓ।
ਆਹ ਪਿੰਨਾਂ ਦਾ ਨਾ ਧਿਆਨ ਰੱਖੇ, ਕਈ ਵਾਰ ਪਿੰਨਾਂ ਢਿੱਲੀਆਂ ਹੁੰਦੀਆਂ ਤਾਂ ਖਿਸਕ ਜਾਂਦੀਆਂ ਨੇ ਵਿੱਚ ਇਹ, ਨਹੀਂ ਫਿਰ ਇਹ ਹਾਊਸਿੰਗ 'ਚ ਫਸ ਜਾਂਦੀ ਹੈ ਇੱਥੇ, ਫਿਰ ਕਲੱਚ ਵੀ ਨਹੀਂ ਦੱਬਿਆ ਜਾਂਦਾ ਬਾਈ।
ਹਾਂ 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 ਹਾਂ
ਉਹ ਧਾਰ ਇਹਦੇ ਸਿੱਧਾ ਆਹ ਚੱਕ ਇਹਦਾ ਸਮਾਨ। ਇੱਕ ਮਿੰਟ ਇੱਕ ਮਿੰਟ, ਇਹਨੂੰ ਨਹੀਂ, ਆਹਾ ਮੁੱਦਾ ਰੱਖ ਇੱਥੇ।
ਤੇ ਪੁਲੀ ਵਾਲਾ ਪਾਸਾ ਰੱਖਣਾ ਕਿ ਦੂਆ ਹੀ?
ਹਾਂ ਹਾਂ, ਪੁਲੀ ਵਾਲਾ ਥੱਲੇ ਕਰ ਦੇ।
ਹੂੰ, ਪੂਲੀ ਵਾਲਾ ਪਾਸਾ ਥੱਲੇ।
ਚੱਕ ਲੈ, ਚੱਕ ਚਕਾ ਦੇ ਮਾੜਾ ਜਿਹਾ।
ਹਾਂ ਬਸ ਐਂ ਕਰ ਲੈ, ਇਹਨੂੰ ਥੱਲੇ ਨਟ ਜਿਹਾ ਲੱਗੂ ਕੋਈ ਮਾੜੇ ਆਲੇ ਦੁਆਲੇ ਪੱਚਰ ਜੀ ਲਾ ਲੈ ਇਹਦੇ। ਇਹਦੇ ਉੱਨੀ ਦੇ ਨਟ ਟਾਇਟ ਨੇ ਹੁਣ ਫੁੱਲ ਇਹ। ਮਹਾ ਉੱਨੀ ਦੇ ਨਟ ਟਾਇਟ ਨੇ ਵਿੱਚ ਵਾਲੇ ਤਵੇ ਦੇ।
ਹਾਂ ਜੀ ਹਾਂ। ਹਾਂ ਜੀ ਹਾਂ, ਫੁੱਲ ਟਾਇਟ ਆ।
ਇਹਦੇ ਥੱਲੇ ਕੋਈ ਫੱਟੀ ਜਿਹੀ ਲਿਆ ਕੇ ਲਾ ਦੇ ਪੂਲੀ ਦੇ, ਹਿੱਲੇ ਨਾ ਇਹ। ਮੈਂ ਕਰਦਾ ਫਿੱਟ, ਇੱਕ ਮਿੰਟ।
ਲਿਆਈ ਪੇਜ ਕਾ ਉਹ ਲੋੜੇ ਨਹੀਂ।
ਲੈ ਨਟ ਲਿਆ ਹੁਣ ਇਹਦੇ ਕਿੱਥੇ ਨੇ?
ਨਾ ਉਹ ਚੱਕੋ ਪੈ।
ਆ ਲੰਬੇ ਨੇ ਜਿਹੜੇ।
ਨਾ ਨਾ, ਆਹ ਦੂਏ ਆ ਦੇਖੋ ਉੱਪਰ ਟੋਪੀਆਂ।
ਦੂਏ ਆਹ ਲੰਬੇ ਹੀ ਨੇ। ਨਾ ਨਾ, ਲੰਬੇ ਨਟ ਲਿਆ।
ਲਓ ਜੀ।
ਪੈਨ ਕੱਢ ਲਾ।
ਇੱਧਰ ਹੱਲ ਜੀ।
ਲੈ ਸਭ ਪਾਨਾ ਦੇ ਤੇਰਾ।
ਕਿੱਧਰ ਨੇ ਪਾਨੇ? ਆਹ ਉੱਧਰ ਦੇਖ ਕੇ, ਉੱਧਰ ਤਾਂ ਨਹੀਂ ਪਰਲੀ ਸਾਈਡ ਪਿਆ।
ਉੱਥੋਂ ਚੱਕ ਲਿਆ ਖਰਾਦ ਕੋਲ। ਪ੍ਰੈਸ਼ਰ ਪਲੇਟ ਤੇ ਫਿੰਗਰਾਂ ਫਿੱਟ ਕਰਦੇ ਆ ਬਾਈ ਹੁਣ। ਇਹਦਾ ਥੋੜਾ ਜਿਹਾ ਨਾ ਕਲੱਚ ਟਾਈਟ ਰਹਿੰਦਾ ਸੀ, ਜਦੋਂ ਕਲੱਚ ਦੱਬਦੇ ਆਪਾਂ ਇਧਰੋਂ ਸੈਟਿੰਗ ਕਰਨ ਵਾਲੀ ਸੀ ਇਹਦੀ। ਕਲੱਚ ਪੈਡਲ ਬਹੁਤ ਜ਼ਿਆਦਾ ਟਾਈਟ ਰਹਿੰਦਾ ਸੀ।
ਉੱਥੇ ਖਰਾਬ 'ਚ ਪਈ ਆ ਚਾਬੀ, ਉਹ ਚੱਕ ਲੈ। ਹਾਂ, ਕਰਦੇ ਨੂੰ ਇਹਦਾ ਚੌਦਾਂ ਪੰਦਰਾਂ ਹੀ ਲੈ ਲਿਆ ਮੇਰੇ, ਤੇਰਾਂ ਦੀ ਆ।
ਆ ਵੀ ਚੌਦਾਂ ਪੰਦਰਾਂ ਤੇ ਤੇਰਾਂ ਨੂੰ ਦੇਖੇ ਹੀ
ਇਹਨੂੰ ਨਹੀਂ ਕੋਈ ਪਤਾ ਲੱਗਦਾ ਹੈਗਾ। ਹੋਰ
ਇਹ ਪੱਤੀ ਦੇਖੀ ਸੀ।
ਚਾਰ ਹੋਣਗੀਆਂ ਪੱਕੀਆਂ ਇਹਦੇ ਨਾਲ ਦੀਆਂ। ਆਹ ਦੇਖਣਾ, ਤੇਰੇ ਪਿੱਛੇ ਪਈ ਆ, ਪੈਰਾਂ ਥੱਲੇ ਪਈਆਂ ਤੇਰੇ ਦੋ ਝਾਏ ਪਏ ਨੇ, ਪੈਰ ਥੱਲੇ ਪਈ ਆ ਤੇਰੇ ਪੈਰ ਥੱਲੇ। ਹਾਂ, ਉੱਥੇ ਹੈਗੀ ਪੱਤਿਆਂ।
ਫੋਟੋ ਲੈ ਆਉਂ।
ਹਾਂ, ਫੋਟੋ ਚੱਕ ਲਿਆ। ਇਹਨੂੰ ਵੀ ਪਤਾ ਲੱਗਣ ਲੱਗ ਗਿਆ ਹੁਣ ਵੀ ਕਿਵੇਂ ਚਾਚਾ ਕੰਮ ਕਰਦਾ ਹੁੰਦਾ। ਹੋਰ
ਹੋਰ।
ਇਹਨੂੰ ਕਿਹਾ ਸਿੱਖ ਲੈ ਕੰਮ, ਆਹੀ ਉਮਰ ਹੈ ਤੇਰੀ। ਇਹਦੀ ਮਾਂ ਕਹਿੰਦੀ ਆ ਵੀ ਦੇ ਉੱਥੇ ਜਾਇਆ ਕਰ ਤੂੰ ਦਿਹਾੜੀ।
ਆ ਦੇਖ ਲੈ, ਦਿਹਾੜੀ ਕਰਦੇ ਮਰ ਜਾਏਗਾ।
ਹੋਰ ਇਹਦੀ ਮਾਂ ਨੂੰ ਵੀ ਸਮਝਾ ਕੇ ਆਇਆ ਫਿਰ ਮੈਂ, ਮਾਂ ਕੰਮ ਸਿੱਖ ਲੈਣ ਦੇ ਇਹਨੂੰ, ਵਧੀਆ ਰਹੂ।
ਹੁਣ ਤਾਂ ਕਾ ਜਵਾਕ ਆ ਇਹ, ਸਿੱਖ ਜੂ।
ਇੱਥੇ ਵਰਕਸ਼ਾਪ 'ਚ ਕੰਮ ਸਿੱਖ ਜੂ, ਕੰਬਾਈਨ ਚਲਾਉਣੀ ਸਿੱਖ ਗਿਆ, ਚੱਲ ਤੈਨੂੰ ਮੌਜ ਹੋ ਜੂ, ਨਹੀਂ ਸਾਰੀ ਜ਼ਿੰਦਗੀ ਦਿਹਾੜੀਆਂ ਕਰਦਾ ਰਹਿ ਜੂ ਇਹ।
ਹਾਂ ਹਾਂ। ਹੋਰ ਮੈਂ ਨਾ ਦੇਖ ਲਈ ਹੁਣ ਕਲੱਚ ਪਲੇਟ 'ਚ ਕੋਈ ਕਮੀ ਨਾ ਰਹਿ ਜਾਵੇ।
ਲੈ ਚੱਕੀਆਂ
ਹਾਂ,
ਗਵਾਂਢੀ ਦਾ ਪਿੰਡ ਆਪਣਾ। ਹਾਂ,
ਤਾਂ ਹੀ ਤੈਨੂੰ ਕਹਿਣਾ ਗੁਆਂਢੀ ਪਿੰਡ ਆਪਣਾ, ਵੀ ਕਮੀ ਨਾ ਰਹਿ ਜਾਵੇ, ਨਹੀਂ ਫਿਰ ਤੈਨੂੰ ਆ ਕੇ ਫੜ ਲੈਣਾ ਮੈਂ।
ਇਹਨੂੰ ਚੱਕ ਆ ਉੱਪਰ, ਫੋਟੋ ਪਰੇ ਕਰ।
ਲਵੇ ਲਵੇ ਦਾ ਪਿੰਡ।
ਐ ਫਿੰਗਰ ਹਿਲਦੀ ਚਾਹੀਦੀ ਹੈ ਸਾਲੀ, ਕਹਿੰਦਾ ਬਹੁਤ ਜ਼ਿਆਦਾ ਟਾਈਟ ਹੋ ਜਾਂਦੀ ਹੈ ਇਹਦੇ।
ਇਹਦੇ ਇੱਕ ਹੋਰ ਦੀ ਵੀਰੇ, ਇਹਦੀਆਂ ਪੱਤੀਆਂ ਹਾਏ
ਹਾਂ, ਲਓ ਪੱਤੀਆਂ ਉਹ ਤਾਂ ਚਾਸੀ ਤੇ ਰੱਖੀਆਂ ਹੋਈਆਂ ਨੇ, ਮੈਂ ਖੋਲੀ ਨੀ ਨਟ ਵੀ ਉੱਥੇ ਹੀ।
ਲਾਓ ਕਾਲੀਆਂ।
ਪਾਣੀ ਪੀਣਾ ਚ
ਪੀਣਾ ਤਾਂ ਹੀ ਤਾਂ ਮੰਗਾਇਆ।
ਮੇਰਾ ਆਪ ਪਾਣੀ
ਇਹਦੇ ਨਾਲ ਦਾ ਮੇਰਾ ਭਾਣਜਾ ਵੀ ਇੱਕ ਥੋੜਾ, ਉਹ ਵੀ ਸੰਧਾਰਾ ਹੀ ਹੈ।
ਲੈ ਪਾਣੀ ਪਾਣੀ ਦੇ ਦੇ।
ਇਹ ਬਾਰਾਂ ਇੰਚੀ ਵਾਲੀ ਸਿਸਟਮ 'ਚ ਨਾ ਤੇਰਾਂ ਪਾਇਆ ਹੋਇਆ।
ਇਹ ਹਾਂ, ਆਪਣੇ ਯਾਰ ਛੋਟੀ ਹੈ ਯਾਰ ਆਪਣਾ
ਹੂੰ, ਆਹ ਬਾਰਾਂ ਇੰਚੀ ਪ੍ਰੈਸ਼ਰ ਪਲੇਟ ਤੇਰਾਂ ਇੰਚੀ ਪਾਈ ਵੀ ਹੈ ਇਹ 'ਚ। ਜੇ ਬਾਰਾਂ ਪਾ ਲਾ ਸਹੀ ਆਉਣਗੀਆਂ।
ਹਾਂ, ਬਾਰਾਂ ਤਾਂ ਹੈਗੀ ਹੈ।
ਕਲੱਚ ਪਲੇਟ ਬਾਰਾਂ, ਪ੍ਰੈਸ਼ਰ ਪਲੇਟ ਦੀ ਗੱਲ ਕਰਦਾ ਮੈਂ।
ਹਾਂ।
ਆ ਪੀਣਾ ਬਾਬੇ ਪਾਣੀ?
ਇਹਨੂੰ ਐ ਆਹ ਸਿੱਧੀਆਂ ਹੁੰਦੀਆਂ ਨੇ ਇਹ ਗੁੱਲੀਆਂ,
ਨਹੀਂ, ਹਾਂ,
ਬਾਬੇ ਪਾਣੀ ਪੀਣਾ?
ਉਹਦਾ ਫਰਕ ਹੈ।
ਸਿੱਧੀਆਂ ਹੁੰਦੀਆਂ ਨੇ।
ਇਹ ਆਊਟ ਨੇ ਇਹ ਐ ਟੇਢੀਆਂ ਖੜੀਆਂ ਸਾਰੀਆਂ।
ਆ ਬਾਬੇ ਪੀਲੂਗਾ ਬਾਬਾ ਵੀ, ਪੀ ਲੈਣ ਦੇ ਪਹਿਲਾਂ ਚੱਕ ਅੰਦਰ ਨੂੰ।
ਪਲਾ ਦੇ,
ਪਹਿਲਾਂ ਤੂੰ ਤਾਂ ਪੀ ਲੈ। ਗਲਾਸ ਚੱਕ ਲੈਣੀ ਦੂਆ।
ਮੈਂ ਪੀਣਾ, ਪਲਾ ਦੇ ਤੂੰ।
ਜਦੋਂ ਹੁਣ ਫਿੱਟ ਕਰਕੇ ਦੇਖਿਆ ਆਪਾਂ ਨੇ ਤਾਂ ਫਿੰਗਰਾਂ ਥੱਲੇ ਡਾਊਨ ਰਹਿੰਦੀਆਂ ਸੀ। ਇਹ ਹੌਜਿੰਗ ਥੱਲੇ ਨਾ ਆਪਾਂ ਨੂੰ ਹੁਣ ਬਾਹਲਾਂ ਦੇਣੀਆਂ ਪੈਣੀਆਂ ਨੇ, ਫੇਰ ਉੱਚੀਆਂ ਆਉਣਗੀਆਂ। ਫਿੰਗਰਾਂ ਐ ਉੱਪਰ ਥੱਲੇ ਬਿਲਕੁਲ ਟਾਈਟ ਹੋ ਗਈਆਂ ਸੀ, ਵਿੱਚ ਹਿਲਦੀਆਂ ਵੀ ਨਹੀਂ ਸੀ ਇਹ। ਇਹ ਤਾਂ ਕਰਕੇ ਆਪਾਂ ਨੇ ਹੁਣ ਖੋਲ੍ਹਣਾ ਹੈ, ਖੋਲ੍ਹ ਕੇ ਦੁਬਾਰਾ ਫਿੱਟ ਕਰਾਂਗੇ ਥੱਲੇ ਬਾਹਲਾਂ ਦੇ ਕੇ। ਫਿੰਗਰ ਥੱਲੇ ਡਾਊਨ ਚਲੀਆਂ ਗਈਆਂ ਸੀ ਬਹੁਤ ਜ਼ਿਆਦਾ। ਜੇ ਆਪਾਂ ਨਟ ਤੋਂ ਉੱਪਰ ਚੱਕਦੇ ਹਾਂ ਨਾ, ਫਿੰਗਰਾਂ ਟਾਈਟ ਹੋ ਗਈਆਂ ਸੀ, ਵਿੱਚ ਚੱਕੀਆਂ ਨਹੀਂ ਜਾਂਦੀਆਂ ਸੀ। ਇਹਦੇ ਨਾਲ ਜਦੋਂ ਆਪਾਂ ਨੇ ਬਾਹਲਾਂ ਦੇਤੀਆਂ, ਫਿਰ ਕਲੱਚ ਵੀ ਰਲਾ ਰਹੂ ਤੇ ਫਿੰਗਰਾਂ ਦੀ ਐਡਜਸਟਮੈਂਟ ਵੀ ਸਹੀ ਹੋ ਜੂ। ਜਿਹੜੇ ਵਿੱਚ ਸਪਰਿੰਗ ਨੇ ਉਹ ਇਕੱਠੇ ਹੋ ਜਾਂਦੇ ਨੇ ਪੂਰੇ, ਉਹਨਾਂ ਨੂੰ ਵਧਣ ਵਾਸਤੇ ਜਗ੍ਹਾ ਨਹੀਂ ਰਹਿੰਦੀ ਵਿੱਚ। ਤੇ ਤਾਂ ਕਰਕੇ ਆਪਾਂ ਹੁਣ ਖੋਲ੍ਹਦੇ ਹਾਂ, ਖੋਲ੍ਹ ਕੇ ਬਾਹਲਾਂ ਦਿੰਦੇ ਹਾਂ ਨਾ ਥੱਲੇ। ਨਾ ਐਂ ਰੁੱਕ ਕੇ
ਨਵੇਂ
ਨਾ ਹੁਣ ਨਵੇਂ ਯਾਰ ਬੈਰਿੰਗ ਪਾਤੇ ਹਜੇ
ਹਾਂ
ਨਹੀਂ, ਕਈ ਵਾਰੀ ਨਵਿਆਂ
ਢਿੱਲੇ ਰਹੂਗੀ।
ਦੇਖ ਕੇ ਮਾੜੇ ਜਿਹੇ ਗਲੀਆਂ ਦੇਖ ਕੇ
ਵਿੱਚ ਵੀ ਹੁੰਦੀ ਆ।
ਨਹੀਂ
ਰੱਖੀਆਂ, ਕਲੱਚ ਪਲੇਟ ਨਾ ਹਿੱਲੇ। ਬਾਹਲਾਂ ਰੱਖਦੀਆਂ ਆਪਾਂ ਨੇ ਥੱਲੇ, ਦੋ ਦੋ ਬਾਹਲਾਂ ਪਾਤੀਆਂ ਇਹਦੇ, ਸੈੱਟ ਨਹੀਂ ਆਇਆ ਕਲੱਚ ਪਲੇਟ ਸੈਂਟਰ 'ਚ।
ਦੇਖ ਹੂੰ ਹਾਂ
ਬਸ ਪਾ ਲਓ ਨਟ। ਹੂੰ ਹੂੰ ਬਾਹਲਾਂ ਨਾ
ਹਿਲਾਓ ਨਾ।
ਹਿਲਾ ਨਾ ਵੀਰੇ,
ਹਿਲਾ ਦੀ ਜਦੋਂ, ਜੇ ਬਾਹਲਾਂ ਹਿੱਲ ਗਈਆਂ,
ਨਾ ਫਿਰ ਇੱਧਰ ਨਟ
ਆਹ ਤਾਂ ਕੰਮ ਕਰਤਾ ਇੱਧਰ ਤੈਨੇ।
ਕਾਬਲੇ ਲੰਬੇ ਨਹੀਂ, ਦੇਖ ਲਓ।
ਹਿੱਲ ਗਿਆ ਫਿਰ ਚੱਕ ਲੈ, ਇਹ ਵੀ ਹਿੱਲ ਗਈਆਂ ਇੱਧਰਲੀਆਂ ਵੀ।
ਫੜ ਜਾ ਯਾਰ, ਖੜ ਜਾ ਕੱਢ ਨੂੰ
ਪਹਿਲਾਂ ਤਾਂ ਆ ਗਿਆ ਜੀ ਸਾਈਡ ਨੂੰ।
ਕੋਈ ਉਹ ਲੈ ਲਓ।
ਇਹਨੂੰ ਹਿਲਾ ਨਾ, ਜਿੱਥੇ ਪਈ ਹੈ ਨਾ ਉੱਥੇ ਉਹ ਪਈ ਰਹਿਣ ਦੇ। ਫੜੀ ਆ, ਆ
ਪੁਲੀ ਵੀ ਆ ਗਈ ਸੈੱਟ।
ਬਾਹਲਾ ਦਾ ਕੀ ਕਰੇ, ਛੱਡ ਦੋ।
ਫੜ।
ਇਹ ਬਸ
ਕੋਈ ਉਹ ਸੂਈ ਤਾਰ ਵੀ ਪਈ ਜਿਹੜੀ ਇੱਕ
ਚੱਲ ਆਓ ਨਟ।
ਹਿਲਾਉਣੀ ਆ, ਚੱਕ ਕੇ ਹਿਲਾਈਓ।
ਇਹ ਹੋਰ ਘੁਮਾ ਥੋੜਾ, ਬਸ ਸਿੱਧਾ ਨਹੀਂ ਹੈਗਾ, ਮਾੜਾ ਪੱਧਰ ਕਰ ਦੇ ਇੱਧਰ ਨੂੰ, ਇੱਧਰ ਨੂੰ ਕਰਨਾ ਪਊ,
ਕਿੱਧਰ ਨੂੰ?
ਤੇਰੇ ਵੱਲ ਨੂੰ।
ਆ ਇੱਧਰ ਨੂੰ ਪਰੇ ਨੂੰ।
ਹੁਣ ਤਾਂ
ਬਸ
ਚੱਕੂਗਾ ਨਾ ਸੌ ਰੁਪਏ ਨਾਲ।
ਕਲੱਚ ਪਲੇਟ ਹੋ ਗਈ ਓਕੇ ਆਪਣੀ।
ਕਸਟਮ ਹੈ ਕੋਈ।
ਹੂੰ ਮੈਂ ਪਾਰੇ ਕੋਲ ਹੋਰ
ਪਾਦੀ ਆ ਮੁੰਡਾ ਪਿੱਛੋਂ ਫੜਨੀ ਥੋੜੀ ਬਸ। ਪਿੱਛੋਂ ਹੀ। ਹੂੰ ਚਲੋ। ਦੋ ਬਸ ਛੱਡੋ।
ਅਰੇ ਇੱਧਰ ਹੋ ਜਾ ਤੂੰ।
ਚਲ
ਆਪਣੇ ਆਪ
ਆ ਗਲੀਸ ਵਾਲੇ
ਘੁਮਾ ਕੇ ਸੈੱਟ ਕਰ ਲਿਓ।
ਦੇਖ ਆਪਣੇ ਇਹਨੂੰ ਦੇਖਦੇ ਕਰਦਾ ਫਿਰਦਾ।
ਗਲੀਸ ਵਾਲੇ ਉੱਤੇ ਆ ਜੀ।
ਚੱਲ ਹੋ ਗਿਆ ਕੰਮ ਆਪਣਾ ਓਕੇ।
ਢਿੱਲਾ ਕਰ ਲਾ।
ਨਿਸ਼ਾਨੀ ਦੇਖ ਲਿਓ ਬਸ ਕਿੱਥੇ ਆ।
ਉਹ ਤਾਂ ਗਲੀਸ ਵਾਲੇ
ਹਾਂ ਸਪੋਰਟ ਦੇਖ ਲਿਓ ਕਿੱਥੇ ਲੱਗੀ।
ਠੀਕ ਆ ਜੀ।
ਲੈ।
ਹੋਰ ਘੁਮਾ, ਉਰੇ ਰੱਖ, ਉਰੇ ਦੇ ਲਿਖ।
ਦੇਖੋ।
ਸ਼ਰਾਬ ਸੈੱਟ ਕਰ ਲੈ।
ਹੂੰ
ਇੱਧਰ ਨੂੰ ਕਰ।
ਹਾਂ, ਥੋੜਾ
ਕਾਬਲਾ ਨਾਲ ਹੱਥ ਫੜ ਲੈ ਕਾਬਲਾ ਇੱਕ। ਕਲੱਚ ਪਲੇਟ ਬਾਈ ਕਰਤੀ ਓਕੇ। ਤੇ ਆਪਾਂ ਹੁਣ ਇਹਦਾ
ਠੀਕ ਹੈ, ਚੰਗਾ।
ਮੂੰਗੀ ਵੱਢਣ ਜਾਣਾ ਨਾ, ਤੇ ਪਿੱਛੇ ਨਾ ਟਰੇ ਜੀ ਬਣਾ ਕੇ ਲਾਉਣੀ ਆ ਇਹਦੇ। ਇਹ ਥੱਬੇ ਬਣਾ ਬਣਾ ਕੇ ਫਿਰ ਸਿੱਟੀ ਜਾਂਦੀ ਆ ਥੱਲੇ। ਇਹ ਐ ਘੁੰਮਦੀ ਕਰ ਦੇਣੀ ਆਪਾਂ ਨੇ।
ਜੈਸੇ ਉੱਧਰ ਲੈ ਲੈ ਬੇਬੇ ਆਈ।
ਹਾਂਜੀ, ਮੇਰੇ ਹੱਥ ਕਾਲੇ ਨੇ, ਛੱਡ ਦੇ।
ਮਿਸਤਰੀ ਨੇ ਹਾਕ ਮਾਰੀ ਆ, ਕਹਿੰਦਾ ਉਹਨਾਂ ਨੂੰ ਲੱਡੂ ਦੇ ਕੇ ਆਈ।
ਅੱਛਾ, ਫਿਰ ਹੋਰ ਤਾਂ ਬੰਦੇ ਖਾਸੇ ਨੇ,
ਹਾਂ, ਠੀਕ।
ਕਹਾਂ ਚਾਰ ਆ?
ਚਾਰ ਪੰਜ ਜਾਣੇ ਇੱਕ ਹੋਰ।
ਚਾਰ ਕਿਉਂ ਆਹੀ ਆਈ ਤੇ ਅੰਦਰ ਫੋਨ ਮੈਂ ਇੱਥੇ ਸਾਡਾ।
ਨਾ ਨਾ, ਮੈਂ ਜੱਸੀ ਕੇ ਘਰੇ ਦੇ ਕੇ ਆਈ ਹਾਂ।
ਹੋਰ
ਹਾਂ, ਲੱਡੂਆਂ ਦੀ ਬਣਾ ਲਾ ਤੂੰ, ਲੱਡੂਆਂ ਦੀ ਤਾਂ ਬਣਾਈ ਨਹੀਂ ਹੈਗੀ ਯਾਰ ਲੈਂਦੇ ਦੀ।
ਲੱਡੂਆਂ ਦੇ ਵੀ ਬਣਾ ਲਈ ਯਾਰ।
ਅਸੀਂ ਮੂੰਗੀ ਦੇ ਵਿੱਚ ਲੱਡੂ ਮੱਥਾ ਟੇਕ ਕੇ ਜਾਣਾ।
ਹਾਂ, ਥੱਬੇ ਬਣਾਉਣ ਨੂੰ ਆ ਦੇਖੋ ਟਰੇ ਬਣਾ ਕੇ ਇਦਾਂ ਲਾਤੀ ਥੱਲੇ। ਇਹ ਥੱਬੇ ਬਣਾ ਕੇ ਸਿੱਟੀ ਜਾਊਗਾ ਜਦੋਂ ਮਸ਼ੀਨ ਚੱਲਦੀ ਆ। ਤੇ ਹੁਣ ਇਹਨਾਂ ਨੇ ਮੂੰਗੀ ਵੱਢਣ ਜਾਣਾ। ਆ ਦੇਖੋ ਹੁਣ ਜਦ ਇਹ ਤੇ ਵਜਨ ਪੈ ਜਾਇਆ ਕਰੂਗਾ, ਇਕੱਠਾ ਹੋ ਗਿਆ ਮਾਲ ਇੱਥੇ, ਤਾਂ ਆਪ ਐਟੋਮੈਟਿਕਲੀ ਆਪਣੇ ਆਪੇ ਢੇਰੀ ਹੋ ਜਾਇਆ ਕਰੂ ਥੱਲੇ, ਫੇਰ ਉੱਪਰ ਚਲੇ ਜਾਇਆ ਕਰੂ। ਪਹਿਲਾਂ ਮੱਕੀ ਕੱਢੀ ਜਾਂਦੇ, ਮੱਕੀ ਨੇ ਦੇਖੋ ਤੁਸੀਂ ਕਿੰਨਾ ਬੁਰਾ ਹਾਲ ਕੀਤਾ ਪਿਆ। ਆਹ ਸਾਰੀ ਟਰੇ ਤੋੜਤੀ, ਪਲੇਟ ਉੱਪਰਲੀ ਆਪਣੀ ਚੈਂਬਰ ਵਾਲੀ, ਨਾਲੇ ਫੁੱਲ ਹੈਵੀ ਲੱਗੀ ਹੋਈ ਹੈ ਦਸ ਗੇਜ ਦੀ। ਮੱਕੀ ਦਾ ਹੈ ਤਾਂ ਕੰਮ ਬਾਈ ਔਖਾ ਹੀ ਹੈ, ਮਸ਼ੀਨ ਦਾ ਬਹੁਤ ਬੁਰਾ ਹਾਲ ਹੁੰਦਾ। ਆਹ ਫੱਟੀਆਂ ਦੇਖ ਲਓ ਤੁਸੀਂ, ਸਾਰੀਆਂ ਤੋੜਤੀਆਂ, ਸਾਰੀਆਂ ਫੱਟੀਆਂ ਕਰੈਕ ਹੋਈਆਂ ਵੀਆਂ ਸੀ ਇਹਦੀਆਂ, ਵੈਲਡ ਕਰੀਆਂ। ਕੱਲੀ ਕੱਲੀ ਫੱਟੀ ਸਾਰੀ ਪੱਤੀ ਧਰ ਕੇ ਵਿੱਚ ਆਹ ਚੀਜ਼ ਤੋਂ ਇੱਥੋਂ ਕਰੈਕ ਹੋ ਗਈਆਂ ਸਾਰੀਆਂ। ਕੋਈ ਫੱਟੀ ਨਹੀਂ ਬਚੀ ਹੈਗੀ, ਸਾਰੀਆਂ ਥੋੜ੍ਹੀਆਂ ਥੋੜ੍ਹੀਆਂ ਕਰੈਕ ਹੋਈਆਂ ਵੀਆਂ ਸੀ ਤੇ ਸਾਰੀਆਂ ਜਿਹਨਾਂ 'ਚ ਪੱਤੀਆਂ ਲਾਤੀਆਂ ਵਿੱਚ। ਹੁਣ ਫੱਟੀਆਂ ਇਹ ਨਵੀਆਂ ਨੇ, ਨਹੀਂ ਤਾਂ ਫੱਟੀਆਂ ਬਦਲੀਆਂ ਜਾਂਦੀਆਂ। ਆਹ ਦੇਖੋ ਉਰੇ ਵਾਲੀ ਪਲੇਟ ਆ, ਉਹ ਮੱਕੀ ਕਰਦੀ ਤਾਂ ਖਰਾਬ ਹੈ ਮਸ਼ੀਨ ਨੂੰ, ਬਹੁਤ ਨੁਕਸਾਨ ਬਹੁਤ ਹੁੰਦਾ ਮੱਕੀ 'ਚ। ਸਟਾਫ ਆਕਰ ਦੀਆਂ ਜਾਲੀਆਂ ਖਰਾਬ ਹੋ ਜਾਂਦੀਆਂ ਨੇ।
ਮਸ਼ੀਨ ਦਾ ਕੰਮ ਹੋ ਗਿਆ ਸੀ ਬਾਈ ਓਕੇ, ਬਸ ਟਰੇ ਰਹਿੰਦੀ ਆ ਕੱਲੀ ਲਾਉਣ, ਟਰੇ ਕਰ ਦੇ। ਉਹ ਪਹਿਲਾਂ ਸੈਂਟਰ ਵਾਲਾ ਨਟ ਪਾ, ਆਹ ਦੇਖ ਢਿੱਲਾ ਕਰ ਆ ਸੈਂਟਰ ਚ ਦੇਖ ਕਿਵੇਂ ਉੱਪਰ ਉੱਠ ਖੜੀ ਹੈ। ਇਹਨੂੰ ਆਹ ਖੋਲ ਨਟ, ਚੂੜੀ ਖਰਾਬ ਹੋ ਜੂ ਵਿੱਚ। ਖੋਲਦੇ ਖੋਲਦੇ ਹਾਂ, ਉਹ ਢਿੱਲਾ ਕਰ ਉਹਨੂੰ ਨਟ ਨੂੰ। ਆਹ ਪਹਿਲਾਂ ਸੈਂਟਰ ਵਾਲਾ ਲਾ। ਟਰੇ ਲੱਗੇ ਹੋਏ ਸੀ ਬਾਈ ਕਸਮ। ਹਾਂ, ਉਹਨੂੰ ਦੱਬ ਕੇ ਥੱਲੇ, ਸੈਂਟਰ ਵਾਲਾ ਨਟ ਲਾ, ਉਰੇ ਚੜ ਜਾ ਉੱਤੇ, ਇਹਦੇ ਵਿੱਚ ਉਰੇ ਪੈਰ ਧਰ ਕੇ ਉੱਤੇ ਬਹਿ ਜਾ। ਤੇ ਬਾਈ ਆਪਣੀ ਵੀਡੀਓ ਜੇ ਵਧੀਆ ਲੱਗਦੀ ਹੁੰਦੀ ਆ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜਰੂਰ ਤੇ ਚੈਨਲ ਨੂੰ ਸਬਸਕ੍ਰਾਈਬ। ਤੇ ਆਪਾਂ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਤੇ ਉਧਰ ਆਪਣੀਆਂ ਮਸ਼ੀਨਾਂ ਵੀ ਰਹਿੰਦੀਆਂ ਨੇ ਖੋਲ੍ਹਣ, ਉਹਨਾਂ ਨੂੰ ਵੀ ਖੋਲ੍ਹਦੇ ਆ। ਉਹਨਾਂ ਦੇ ਥ੍ਰੈਸ਼ਰ ਥਰੂਸਰ ਬਾਹਰੇ ਕੱਢੇ ਪਏ ਨੇ ਆਪਾਂ ਨੇ।